ਆਪਾਂ ਸਾਰੇ ਗੁਰੂ ਚਰਨਾਂ ਵਿੱਚ ਅਰਦਾਸ ਕਰਿਆ ਕਰੀਏ ਕਿ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਸਤਿਗੁਰੂ ਜੀ ਮੇਰੀ ਨਾ ਰੱਖਿਆ ਕਰੋ ਆਪਣਾ ਹੱਥ ਦੇ ਕੇ, ਤੇ ਮੇਰੀ ਹਰ ਸ਼ੁਭ ਭਾਵਨਾ ਪੂਰੀ ਹੋਵੇ, ਇੱਛਾ ਪੂਰੀ ਹੋਵੇ। ਕਦੇ ਕਿਸੇ ਬੰਦੇ ਦੀ ਟੇਕ ਤੇ ਨਾ ਰਹੀਏ, ਕਿਉਂਕਿ ਬੰਦੇ ਦੀ ਟੇਕ ਸਤਿਗੁਰੂ ਜੀ ਕਹਿੰਦੇ ਵਿਅਰਥ ਹੈ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਹਾਰਾਜ ਕਹਿਣ ਲੱਗੇ ਮਾਰਨ ਵਾਲਾ ਵੀ ਉਹ ਤੇ ਰੱਖਣ ਵਾਲਾ ਵੀ ਪਰਮਾਤਮਾ ਆਪ ਹੈ। ਬੰਦੇ ਦੇ ਤਾਂ ਹੱਥ ਹੀ ਕੁਝ ਨਹੀਂ, ਤੇ ਜਿਹਦੇ ਹੱਥ ਵਿੱਚ ਸਭ ਕੁਝ ਹੈ, ਬੰਦਿਆ ਤੂੰ ਉਹਦੇ ਚਰਨਾਂ ਵਿੱਚ ਆਸਰਾ ਤੱਕਿਆ ਕਰ, ਉਹਦੀ ਸ਼ਰਨ ਗ੍ਰਹਿਣ ਕਰ ਤੇ ਆਖਿਆ ਕਰ, ਮਹਾਰਾਜ ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੈ।